ਪੰਦਰਾਂ ਸਾਲ ਬਾਅਦ ਸੜਕ ਬਣੀ ਆ, ਬਹੁਤ ਵਧੀਆ ਸੜਕ ਬਣੀ ਆ। ਹੁਣ ਆਪਣੇ ਟਿੱਪਰ ਆ ਜਿਹੜੇ ਵੱਡੇ ਵੱਡੇ ਰੇਤਾ ਦੇ ਲੱਦੇ, ਉਹ ਇਹਦੀ ਲੰਘ ਰਹੇ ਆ। ਅਸੀਂ ਉਹਨਾਂ ਨੂੰ ਮੰਗ ਕਰਦੇ ਆ ਕਿ ਵੀ ਨਿੱਕੇ ਕਿਸੇ ਵੀ ਹੋਰ ਵਾਹਨ ਨੂੰ ਰੋਕ ਨਹੀਂ ਹੈਗੀ, ਸਿਰਫ ਜਿਹੜੇ ਟਿੱਪਰ ਵੱਡੇ ਆ ਰੇਤਾ ਦੇ ਭਰੇ, ਚਾਹੇ ਹੋਰ ਓਵਰਲੋਡ ਚੀਜ਼ਾਂ ਨਹੀਂ ਜਾਂਦੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਸੜਕ ਬਚੀ ਰਹਿਣ ਦਿਓ। ਪੰਦਰਾਂ ਸਾਲ ਬਾਅਦ ਸਾਨੂੰ ਮਸਾਂ ਸੜਕ ਦਾ ਵਧੀਆ ਮਿਲੀ ਆ।
ਇਹ ਪਿਛਲੇ ਪੰਦਰਾਂ ਸਾਲਾਂ ਦਾ ਟੁੱਟੀ ਸੀ ਤੇ ਮਸਾਂ ਹੀ ਬਣੀ ਆ ਦੋ ਸਾਲ ਦੇ ਧਰਨੇ ਲੱਗਣ ਤੋਂ ਬਾਅਦ ਜੀ। ਤੇ ਇਹਦੇ ਤੇ ਵੱਡੇ ਵੱਡੇ ਟਿੱਪਰ ਲੰਘਦੇ ਆ, ਜੋ ਓਵਰਲੋਡ ਗੱਡੀਆਂ ਲੰਘਦੀਆਂ ਵਾ, ਉਹਨਾਂ ਨੂੰ ਰੋਕਿਆ ਜਾਵੇ ਤੇ ਇਹੋ ਸਾਡਾ ਮਸਲਾ ਜੀ।
ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਟਿੱਪਰ ਆ, ਇਹ ਆਪਦੇ ਜਿਹੜਾ ਮੇਨ ਰੋਡ ਆ ਉਧਰ ਦੀ ਜਾ- ਜਾਣ, ਇੱਧਰ ਦੀ ਅਸੀਂ ਕਹਿੰਦੇ ਆ ਵੀ ਜੇ ਨੁਕਸਾਨ ਫੇਰ ਹੋ ਗਿਆ ਤੇ ਅੱਗੇ ਪੰਦਰਾਂ ਸਾਲਾਂ ਬਾਅਦ ਸੁ- ਸੁਣੀ ਗਈ ਆ ਤੇ ਫੇਰ ਦੋ ਚਾਰ ਸਾਲ ਪਿੱਛੇ ਲਮਕਾਂਗੇ, ਧਰਨੇ ਲਾਵਾਂਗੇ, ਫੇਰ ਇਹ ਸੜਕ ਬਣਨੀ ਆ।
ਉਹ ਉਹ ਟੂਲ ਪਲਾਜ਼ੇ ਦੇ ਜਿਹੜੇ ਓਵਰਲੋਡ ਟਰੱਕ ਆ, ਉੱਥੋਂ ਯਾਨੀ ਕਿ ਉਹ ਟੂਲ ਬਚਾਉਣ ਦਾ ਕਰਕੇ ਉਹ ਸਾਡੇ ਰੋਡ ਨੂੰ ਯਾਨੀ ਕਿ ਹਾਲਤ ਖਸਤਾ ਕਰੀ ਜਾਂਦੇ ਆ। ਇੱਕ ਦੋ ਜਗ੍ਹਾ ਤੋਂ ਰੋਡ ਸਾਡਾ ਇਹ ਟੁੱਟ ਵੀ ਗਿਆ ਵਿੱਚੋਂ।
ਕਿਉਂਕਿ ਅ, ਅ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਦਰਾਂ ਸਾਲਾਂ ਦੇ ਵਿੱਚ ਕਿਸੇ ਨੇ ਇਹਦਾ ਸੜਕ ਦੀ ਸਾਰ ਨਹੀਂ ਲਈ। ਲੋਕ ਬੜੇ ਤੰਗ ਰਹੇ ਸਾਰੇ ਪਿੰਡਾਂ ਦੇ।
ਕਿ ਜਿਹੜੇ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਸਿੱਧੇ ਜਾਂਦੇ ਆ, ਉਹ ਓਵਰਲੋਡ ਹੋ ਕੇ ਟਰੱਕ ਜਾਂਦੇ ਆ। ਆਪਣਾ ਟੂਲ ਪਲਾਜ਼ਾ ਬਚਾਉਣ ਦੀ ਖਾਤਰ ਇਹ ਸੜਕ ਤੇ ਆ ਕੇ ਇਹ ਸੜਕ ਦੀ ਜਿਹੜੀ ਆਵਾਜਾਈ ਆ, ਸੜਕ ਨੂੰ ਤੋੜ ਰਹੇ ਆ।
ਰੋਕਿਆ ਜਾ ਸਕੇ ਤੇ ਸਾਡੀ ਸੜਕ ਦਾ ਬਚਾਅ ਜੇ। ਅਸੀਂ ਪ੍ਰਸ਼ਾਸਨ ਪਾਸੋਂ ਅਸੀਂ ਬੇਨਤੀ ਕਰਦੇ ਹਾਂ ਜੀ।
ਮੇਰਾ ਨਾਂ ਜੀ ਅਵਤਾਰ ਸਿੰਘ ਹੈ ਜੀ। ਕਹਿਣਾ ਹੈ ਕਿ ਅਸੀਂ ਸੰਗਵੀਂ ਖੜੇ ਆ, ਹੈਵੀ ਰੋਡ ਤੋਂ ਜਿਹੜੀ ਆਪਣੇ ਪੱਟੀ ਨੂੰ ਜਾਂਦੀ ਆਸਲਾ ਥਾਣੀ ਸੜਕ, ਪੰਦਰਾਂ ਸਾਲ ਬਾਅਦ ਸੜਕ ਬਣੀ ਆ, ਬਹੁਤ ਵਧੀਆ ਸੜਕ ਬਣੀ ਆ। ਹੁਣ ਆਪਣੇ ਟਿੱਪਰ ਆ ਜਿਹੜੇ ਵੱਡੇ ਵੱਡੇ ਰੇਤਾ ਦੇ ਲੱਦੇ, ਉਹ ਇਹਦੀ ਲੰਘ ਰਹੇ ਆ। ਅਸੀਂ ਉਹਨਾਂ ਨੂੰ ਮੰਗ ਕਰਦੇ ਆ ਕਿ ਵੀ ਨਿੱਕੇ ਕਿਸੇ ਵੀ ਹੋਰ ਵਾਹਨ ਨੂੰ ਰੋਕ ਨਹੀਂ ਹੈਗੀ, ਸਿਰਫ ਜਿਹੜੇ ਟਿੱਪਰ ਵੱਡੇ ਆ ਰੇਤਾ ਦੇ ਭਰੇ, ਚਾਹੇ ਹੋਰ ਓਵਰਲੋਡ ਚੀਜ਼ਾਂ ਨਹੀਂ ਜਾਂਦੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਸੜਕ ਬਚੀ ਰਹਿਣ ਦਿਓ। ਪੰਦਰਾਂ ਸਾਲ ਬਾਅਦ ਸਾਨੂੰ ਮਸਾਂ ਸੜਕ ਦਾ ਵਧੀਆ ਮਿਲੀ ਆ। ਸਾਰੇ ਪਿੰਡਾਂ ਵਾਲੇ ਹੀ ਇਸੇ ਕੰਮ ਨੂੰ ਅੱਜ ਅਸੀਂ ਇਕੱਠੇ ਹੋਏ ਆ। ਸਾਰੇ ਪਿੰਡਾਂ ਦਾ ਸੁੱਖ ਆ, ਜੇ ਇਹ ਸੜਕ ਟੁੱਟ ਜਾਂਦੀ ਆ ਸਾਨੂੰ ਸਾਰਿਆਂ ਨੂੰ ਹੀ ਤਕਲੀਫ ਆਉਂਦੀ ਆ।
ਗੁਰਮੇਜ ਸਿੰਘ ਜੀ। ਕਹਿਣਾ ਚਾਹੁੰਦੇ ਆ ਜੀ, ਇਹ ਸੰਗਵਾਂ ਤੋਂ ਪੱਟੀ ਨੂੰ ਸੜਕ ਜਿਹੜੀ ਜਾਂਦੀ ਆ, ਇਹ ਪਿਛਲੇ ਪੰਦਰਾਂ ਸਾਲਾਂ ਦਾ ਟੁੱਟੀ ਸੀ ਤੇ ਮਸਾਂ ਹੀ ਬਣੀ ਆ ਦੋ ਸਾਲ ਦੇ ਧਰਨੇ ਲੱਗਣ ਤੋਂ ਬਾਅਦ ਜੀ। ਤੇ ਇਹਦੇ ਤੇ ਵੱਡੇ ਵੱਡੇ ਟਿੱਪਰ ਲੰਘਦੇ ਆ, ਜੋ ਓਵਰਲੋਡ ਗੱਡੀਆਂ ਲੰਘਦੀਆਂ ਵਾ, ਉਹਨਾਂ ਨੂੰ ਰੋਕਿਆ ਜਾਵੇ ਤੇ ਇਹੋ ਸਾਡਾ ਮਸਲਾ ਜੀ।
ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਅਸੀਂ ਅੱਜ ਇਸ ਮਸਲੇ ਤੇ ਇਕੱਠੇ ਹੋਏ ਆ ਜੀ। ਇਹ ਜਿਹੜੀ ਰੋਡ ਆ ਸੰਗਵਾਂ ਤੋਂ ਪੱਟੀ ਨੂੰ ਜਾਂਦੀ ਆ ਜੀ, ਇਹ ਬੜੇ ਹੀ ਸ਼ਦਸ਼ ਤੇ ਧਰਨੇ ਲਾ ਲਾ ਅਸੀਂ ਇਹ ਰੋਡ ਬਣਾਈ ਆ। ਕੈਪਟਨ ਲਾਲਜੀਤ ਸਿੰਘ ਭੁੱਲਰ ਨੇ ਬਣਾਈ ਰੋਡ ਇਹ। ਤੇ ਹੁਣ ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਓਵਰਲੋਡ ਟਰਾਲੇ ਆ ਪੱਚੀ ਤੀਹ ਤੀਹ ਟਨ, ਪੈਂਤੀ ਪੈਂਤੀ ਟਨ ਜਿਹੜੇ ਆ ਰਹੇ ਆ, ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਟਿੱਪਰ ਆ ਇਹ ਆਪਦੇ ਜਿਹੜਾ ਮੇਨ ਰੋਡ ਆ ਉਧਰ ਦੀ ਜਾਣ, ਇੱਧਰ ਦੀ ਅਸੀਂ ਕਹਿੰਦੇ ਆ ਵੀ ਜੇ ਨੁਕਸਾਨ ਫੇਰ ਹੋ ਗਿਆ ਤੇ ਅੱਗੇ ਪੰਦਰਾਂ ਸਾਲਾਂ ਬਾਅਦ ਸੁ- ਸੁਣੀ ਗਈ ਆ ਤੇ ਫੇਰ ਦੋ ਚਾਰ ਸਾਲ ਪਿੱਛੇ ਲਮਕਾਂਗੇ, ਧਰਨੇ ਲਾਵਾਂਗੇ, ਫੇਰ ਇਹ ਸੜਕ ਬਣਨੀ ਆ। ਅਸੀਂ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਓਵਰਲੋਡ ਐ ਦੀ ਟਿੱਪਰਾਂ ਟਰਾਲੇ ਆਉਂਦੇ ਆ ਨਾ, ਉਹ ਨਾ ਆਏ। ਧੰਨਵਾਦ ਜੀ।
ਵੀਰੇ ਭੱਗੂਪੁਰ।
ਇਹ ਪਿੰਡ ਕਿਹੜਾ ਤੁਹਾਡਾ? ਕੀ ਮਸਲਾ ਅੱਜ ਇਕੱਠੇ ਹੋਏ ਇੱਥੇ?
ਮਸਲਾ ਜੀ ਜਿਹੜਾ ਪੱਟੀ ਤੋਂ ਸੰਗਵਾਲਾ ਰੋਡ ਆ, ਇਸ ਮਸਲੇ ਦੇ ਵਿੱਚ ਆ। ਇਹ ਰੋਡ ਅਸੀਂ ਮਸਾਂ ਹੀ ਜਿਹੜੇ ਪੰਦਰਾਂ ਵੀਹ ਪਿੰਡ ਲੋਕਲ ਆ ਜਿਹੜੇ, ਇਹਨਾਂ ਨੇ ਧਰਨੇ ਲਾ ਕੇ ਐਸਡੀਐਮ ਦਫ਼ਤਰੇ ਮਸਾਂ ਹੀ ਬਣਵਾਇਆ। ਹੁਣ ਓਵਰਲੋਡ ਜਿਹੜੇ ਟਰਾਲੇ ਆ ਬਹੁਤ ਲੰਘਦੇ ਆ। ਸਾਨੂੰ ਪਰੇਸ਼ਾਨੀ ਇਹ ਗਾਂਹ ਆਉਣੀ ਆ ਵੀ ਰੋਡ ਜਿਹੜੇ ਇਹ ਫੇਰ ਟੁੱਟ ਜਾਣਾ। ਪਹਿਲਾਂ ਵੀ ਰੋਡ ਟੁੱਟਾ ਸੀ, ਇੰਸੀਡੈਂਟ ਬਹੁਤ ਹੋਏ, ਬਹੁਤ ਮੌ- ਮੌਤਾਂ ਹੋਈਆਂ ਬੱਚਿਆਂ ਦੀਆਂ। ਅਸੀਂ ਇਸ ਕਰਕੇ ਆਨੇ ਆ ਵੀ ਇਹ ਰੋਡ ਜਿਹੜਾ ਵੀ ਬਚ ਸਕੇ। ਜਿਹੜਾ ਉਸਮੇ ਵਾਲਾ ਟੂਲ ਪਲਾਜ਼ਾ ਬਚਾਉਣ ਦੀ ਖਾਤਰ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਬਚਾਉਣ ਦੀ ਖਾਤਰ ਟਰਾਲਿਆਂ ਵਾਲੇ ਜਿਹੜੇ ਓਵਰਲੋਡ ਲੈ ਕੇ ਆਏ ਦੀ ਲੰਘਦੇ ਆ, ਵੀ ਇਹ ਬੰਦ ਕੀਤਾ ਜਾਵੇ।
ਕਿੰਨਾ ਕੁ ਪਿੰਡ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ,
ਪਿੰਡ ਵਾਸੀਆਂ ਨੂੰ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਜੀ ਰੋਡ ਬਣਾਇਆ। ਹੈਂ, ਹੁਣ ਫੇਰ ਅਸੀਂ ਆਵੇ ਸਾਰੇ ਪਿੰਡ ਇਕੱਠੇ ਹੋਏ ਆ ਵੀ ਇਸੇ ਕਰਕੇ ਵੀ ਓਵਰਲੋਡ ਟਰਾਲੇ ਜਿਹੜੇ ਬੰਦ ਕੀਤੇ ਜਾਣ, ਕਿਉਂਕਿ ਅੱਗੇ ਬਹੁਤ ਮੁਸ਼ਕਲ ਨਾਲ ਅਸੀਂ ਇਹ ਰੋਡ ਬਣਵਾਇਆ ਸੀ ਧਰਨੇ ਲਾ ਲਾ ਕੇ। ਧੰਨਵਾਦ ਜੀ।
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਇੱਥੇ?
ਇਹ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਆ। ਸਾਡੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਲਗਭਗ ਇਸ ਗੱਲ ਤੋਂ ਦੁਖੀ ਆ ਔਰ ਲੋਕ ਸਾਰੇ ਪਿੰਡਾਂ ਦੇ ਦੁਖੀ ਆ ਵੀ ਜਿਹੜਾ ਆ ਜਿਹੜੇ ਟਿੱਪਰ ਲੰਘ ਰਹੇ ਆ, ਜਿਹੜਾ ਆ ਰੁਕਿਆ ਵਾ, ਇਹ ਟਿੱਪਰ ਲੰਘ ਰਹੇ ਆ, ਇਹਨਾਂ ਨੇ ਸੜਕ ਤੋੜ ਦੇਣੀ ਆ। ਮਸਾਂ ਹੀ ਸੜਕ ਵੀਹ ਸਾਲ ਚ ਬਣੀ ਆ, ਇਹਨਾਂ ਨੇ ਨੁਕਸਾਨ ਕਰਨਾ ਵਾ। ਤੇ ਇਹ ਸੜਕ ਜਿਹੜੀ ਆ, ਅਸੀਂ ਐਂ ਦੀ ਸਰਕਾਰ ਅੱਗੇ ਅਪੀਲ ਕਰਦੇ ਆ ਵੀ ਇਧਰ ਦੀ ਆਪਣਾ ਜਿਹੜੇ ਟਿੱਪਰ ਆ ਇਹ ਬੰਦ ਕੀਤੇ ਜਾਣ, ਨਹੀਂ ਤੇ ਸਾਡੇ ਪਿੰਡਾਂ ਦੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਦਰਾਂ ਸਾਲਾਂ ਦੇ ਵਿੱਚ ਕਿਸੇ ਨੇ ਇਹਦਾ ਸੜਕ ਦੀ ਸਾਰ ਨਹੀਂ ਲਈ। ਲੋਕ ਬੜੇ ਤੰਗ ਰਹੇ ਸਾਰੇ ਪਿੰਡਾਂ ਦੇ। ਹੁਣ ਸੜਕ ਬਣੀ ਆ, ਇਹਨਾਂ ਟਿੱਪਰਾਂ ਫੇਰ ਨਹੀਂ ਰਹਿਣ ਦੇਣੀ ਤੇ ਆਪਣਾ ਇਹਦਾ ਜਿਹੜਾ ਧਿਆਨ ਕੀਤਾ ਜਾਵੇ।
ਮੇਰਾ ਨਾਮ ਆ ਜੀ ਸਰਵਣ ਸਿੰਘ, ਪਿੰਡ ਤੁੰਗ ਤੋਂ ਸਰਪੰਚ ਆ ਜੀ ਮੈਂ।
ਤੇ ਕਿਹੜੇ ਵਿਸ਼ੇ ਤੇ ਇਕੱਠੇ ਹੋਏ ਜੀ ਇੱਥੇ?
ਅਸੀਂ ਅੱਜ ਇਸ ਵਿਸ਼ੇ ਤੇ ਇਕੱਠੇ ਹੋਏ ਆ ਕਿ ਜੋ ਸਾਡਾ ਇਹ ਰੋਡ ਆ, ਯਾਨੀ ਕਿ ਪਿੰਡ ਸੰਗਵਾ ਤੋਂ ਸਿੱਧਾ ਭੱਗੂਪੁਰ ਵਾਇਆ ਹੁੰਦਾ ਆ, ਪੱਟੀ ਨੂੰ ਪਹੁੰ- ਜਾਂਦਾ ਵਾ।
ਇਹ ਅੱਜ ਤੋਂ ਪੰਦਰਾਂ ਸਾਲ ਟਰੈਕਟਰ ਇਹ ਰੋਡ ਦੀ ਬਹੁਤ ਜ਼ਿਆਦਾ ਯਾਨੀ ਕਿ ਹਾਲਤ ਖਸਤਾ ਰਹੀ ਸੀ ਤੇ ਚਲੋ ਬੜੇ ਵਧੀਆ ਸਰਕਾਰ ਆਈ, ਸਰਦਾਰ ਲਾਲਜੀਤ ਸਿੰਘ ਭੁੱਲਰ ਨੇ, ਉਹਦੀ ਮਿਹਨਤ ਸਦਕਾ ਇਹ ਬਹੁਤ ਸੋਹਣਾ ਰੋਡ ਯਾਨੀ ਕਿ ਜਿਹੜੇ ਕੋਈ ਪੰਦਰਾਂ ਵੀਹ ਪਿੰਡ ਆ, ਇਹ ਯਾਨੀ ਕਿ ਵਾਇਆ ਜਾਂਦੇ ਆ ਤੇ ਬਹੁਤ ਸੋਹਣਾ ਰੋਡ ਇਹ ਬਣ ਗਿਆ ਵਾ। ਪਰ ਕਾਰਨ ਇਹ ਆ ਕਿ ਜਿਹੜਾ ਨੌਸ਼ਹਿਰੇ ਵਾਲਾ ਟੂਲ ਪਲਾਜ਼ਾ ਵਾ, ਉਹ ਉਹ ਟੂਲ ਪਲਾਜ਼ੇ ਦੇ ਜਿਹੜੇ ਓਵਰਲੋਡ ਟਰੱਕ ਆ, ਉੱਥੋਂ ਯਾਨੀ ਕਿ ਉਹ ਟੂਲ ਬਚਾਉਣ ਦਾ ਕਰਕੇ ਉਹ ਸਾਡੇ ਰੋਡ ਨੂੰ ਯਾਨੀ ਕਿ ਹਾਲਤ ਖਸਤਾ ਕਰੀ ਜਾਂਦੇ ਆ। ਇੱਕ ਦੋ ਜਗ੍ਹਾ ਤੋਂ ਰੋਡ ਸਾਡਾ ਇਹ ਟੁੱਟ ਵੀ ਗਿਆ ਵਿੱਚੋਂ ਥੋੜੇ ਥੋੜੇ, ਯਾਨੀ ਕਿ ਓਵਰਲੋਡ ਜਦੋਂ ਗੱਡੀਆਂ ਜਾਂਦੀਆਂ ਵਾ, ਉਹਦਾ ਕਰਕੇ ਰੋਡ ਉਹ ਜਗ੍ਹਾ ਤੋਂ ਬਹਿ ਗਿਆ ਵਾ। ਤੇ ਚਲੋ ਅਸੀਂ ਇਹੀ ਸਰਕਾਰ ਅਗਾੜੀ ਮੰਗ ਕਰਦੇ ਆ ਕਿ ਜਿਹੜਾ ਇਹ ਰੋਡ ਬਾਰੇ ਸਾਡਾ ਯਾਨੀ ਕਿ ਇਹਨੂੰ ਸੇਵ ਰੱਖਿਆ ਜਾਵੇ, ਕਿ ਜਿਹੜੇ ਓਵਰਲੋਡ ਟਰਾਲੇ ਜਾਂਦੇ ਆ ਉਹਨਾਂ ਨੂੰ ਇਹ ਰੋਡ ਤੋਂ ਜਾਣ ਤੋਂ ਡੱਕਿਆ ਜਾਵੇ, ਕਿਉਂਕਿ ਇਸ ਤੋਂ ਪੱਟੀ ਮੋੜ ਥਾਣੀ ਵਾਇਆ ਵੀ ਹੈਗਾ, ਉਹਦੀ ਵੀ ਓਵਰਲੋਡ ਯਾਨੀ ਕਿ ਵੱਡੇ ਰੋਡ ਬਣੇ ਆ, ਜਾ ਸਕਦੇ ਆ ਤੇ ਨਹੀਂ ਤੇ ਹਰੀਕਿਆਂ ਥਾਣੀ ਵੀ ਜਾ ਸਕਦੇ ਆ। ਪਰ ਇਹ ਰੋਡ ਜਿਹੜਾ ਸਾਡਾ ਆਮ ਲੋਕਲ ਪਿੰਡਾਂ ਲਈ, ਟਰੈਕਟਰ ਟਰਾਲੀ ਲਈ, ਯਾਨੀ ਕਿ ਉਹ ਛੋਟੇ ਵਾਹਨਾਂ ਲਈ ਬਹੁਤ ਸੋਹਣਾ ਰੋਡ ਬਣਿਆ ਵਾ ਤੇ ਅਸੀਂ ਇਹ ਆਪਦੇ ਰੋਡ ਨੂੰ ਸੇਵ ਰੱਖਣਾ ਚਾਹੁੰਦੇ ਆ। ਬਸ ਇਹੀ ਸਰਕਾਰ ਅਗਾੜੀ ਮੰਗ ਕਰਦੇ ਆ ਕਿ ਇਹਨੂੰ ਕਿਸੇ ਤਰ੍ਹਾਂ ਵੀ ਇਹ ਪ੍ਰਬੰਧ ਕੀਤਾ ਜਾਵੇ ਕਿ ਜੋ ਹੈਵੀ ਲੋਡ ਇਹ ਰੋਡ ਥਾਣੀ ਨਾ ਜਾਵੇ।
ਦਵਿੰਦਰ ਸਿੰਘ ਨੰਬਰਦਾਰ, ਪਿੰਡ ਸੰਗਵਾ। ਅਸੀਂ ਇਸ ਸੰਬੰਧ ਵਿੱਚ ਸਾਰਿਆਂ ਜਣਿਆਂ ਨੇ ਇਕੱਤਰ ਹੋਏ ਆ, ਪਿੰਡ ਦੇ ਸਰਪੰਚ, ਪੰਚ, ਮੋਹਤਬਾਰ ਤੋਂ ਲਾਗੇ ਲਾਗੇ ਜੋ ਭੱਗੂਪੁਰ ਤੋਂ ਲੱਗ ਕੇ ਆਸਲਾਂ ਦੇ ਸਰਪੰਚ, ਪੰਚ, ਜੋਤੀ ਸ਼ਾਹ ਦੇ, ਹੋਰ ਵੀ ਮੇਰੇ ਜਿਨ੍ਹਾਂ ਜਿਨ੍ਹਾਂ ਦੇ ਆਗੂਆਂ ਦੇ ਮੈਂ ਨਾਮ ਬੋਲਾਂ ਤੇ ਵੀਡੀਓ ਬਹੁਤ ਵੱਡੀ ਹੋਊਗੀ। ਅਸੀਂ ਇਹ ਸੜਕ ਦੇ ਸੰਬੰਧ 'ਚ ਇਕੱਠੇ ਹੋਏ ਹਾਂ ਕਿ ਬੜੀਆਂ ਮੁਸ਼ਕਲਾਂ ਨਾਲ ਇਹ ਸੜਕ ਨੂੰ ਅਸੀਂ ਬਣਵਾਇਆ ਸੀ। ਇਹਦੇ ਅਸੀਂ ਨਗਰ ਸੰਗਵਾਂ ਦੇ, ਭੱਗੂਪੁਰ, ਆਸਲ ਨੇ, ਹੋਰਨਾਂ ਪਿੰਡਾਂ ਨੇ ਜਾ ਕੇ ਐਸਡੀਐਮ ਸਾਹਿਬ ਦੇ ਅੱਗੇ ਧਰਨਾ ਰੱਖ ਕੇ ਤੇ ਗਿਆਰਾਂ ਮਹੀਨੇ ਇਸ ਸੰਘਰਸ਼ ਨੂੰ ਲੜ ਕੇ ਤੇ ਸੜਕ ਨੂੰ ਕਾਮਯਾਬ ਕਰਾਇਆ ਸੀ। ਹੁਣ ਮੇਰੀ ਟਰੱਕਾਂ ਵਾਲਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਸਿੱਧੇ ਜਾਂਦੇ ਆ, ਉਹ ਓਵਰਲੋਡ ਹੋ ਕੇ ਟਰੱਕ ਜਾਂਦੇ ਆ, ਆਪਣਾ ਟੂਲ ਪਲਾਜ਼ਾ ਬਚਾਉਣ ਦੀ ਖਾਤਰ ਇਹ ਸੜਕ ਤੇ ਆ ਕੇ ਇਹ ਸੜਕ ਦੀ ਜਿਹੜੀ ਆਵਾਜਾਈ ਆ, ਸੜਕ ਨੂੰ ਤੋੜ ਰਹੇ ਆ ਤੇ ਰਾਤ ਨੂੰ ਤਾਰਾਂ ਵੀ ਸਾਡੀਆਂ ਤੋੜ ਜਾਂਦੇ ਆ ਤੇ ਬੜੀ ਸਾਨੂੰ ਝੋਨਿਆਂ ਦੇ ਵਿੱਚ ਮੁਸ਼ਕਲ ਹੁੰਦੀ ਆ, ਜਾਇਜ਼ ਜਾਇਜ਼ ਸਾਨੂੰ ਲੜਨਾ ਪੈਂਦਾ। ਮੈਂ ਇੰਨਾ ਕਹਿੰਦਾ ਆ, ਖੇਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰਾਲੇ ਤੇ।